ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਲਾ ਬਣਾ ਕੇ ਆਪਾਂ ਤਿਆਰ ਕਰ ਲਿਆ ਵਾ। ਗਲੇ ਦੇ ਕੱਟ ਦੇ ਨੀਚੇ ਜਿਹੜੀ ਪੱਟੀ ਲਾਣੀ ਆ, ਉਹ ਵੀ ਆਪਾਂ ਬਣਾ ਲਈ ਆ। ਹੁਣ ਗਲੇ ਦੇ ਵਿੱਚ ਇਸ ਤਰ੍ਹਾਂ ਦੇ ਆਪਾਂ ਪੋਟਲੀ ਬਟਨ ਲਗਾਵਾਂਗੇ, ਜਿਹੜੇ ਕਿ ਆਪਾਂ ਮੋਤੀ ਪਾ ਕੇ ਤਿਆਰ ਕੀਤੇ ਨੇ ਤੇ ਆਪਾਂ ਪਿਛਲੇ ਵੀਡੀਓ 'ਚ ਬਣਾ ਕੇ ਤੁਹਾਨੂੰ ਦਿਖਾਏ ਆ। ਜਿੱਥੇ ਆਪਾਂ ਵੀ ਸ਼ੇਪ ਦਾ ਕੱਟ ਪਾਇਆ ਸੀ, ਉੱਥੋਂ ਆਪਾਂ ਨੀਚੇ ਰੱਖ ਕੇ ਪੱਟੀ ਨੂੰ ਲਗਾਵਾਂਗੇ। ਸੈਂਟਰ ਤੱਕ ਆਪਾਂ ਪੱਟੀ ਤੇ ਸਿਲਾਈ ਲਗਾ ਲਈ ਹੈ। ਹੁਣ ਦੂਸਰੀ ਸਿਲਾਈ ਆਪਾਂ ਦੂਸਰੇ ਪਾਸੋਂ ਸ਼ੁਰੂ ਕਰਾਂਗੇ। ਜਿੱਥੇ ਆਪਾਂ ਵੀ ਸ਼ੇਪ ਦਾ ਕੱਟ ਪਾਇਆ ਵਾ, ਉੱਥੋਂ ਤੱਕ ਸਿਲਾਈ ਲਿਆ ਕੇ ਆਵਾਂਗੇ। ਕੱਟ ਤੱਕ ਸਿਲਾਈ ਲਾਉਣ ਤੋਂ ਬਾਅਦ ਹੁਣ ਪਹਿਲਾਂ ਆਪਾਂ ਮਸ਼ੀਨ ਦੇ ਫੁੱਟ ਨੂੰ ਚੇਂਜ ਕਰਾਂਗੇ। ਹੁਣ ਇੱਥੇ ਆਪਾਂ ਸਿੰਗਲ ਫੁੱਟ ਲਗਾਵਾਂਗੇ। ਦੋਵਾਂ ਕੱਪੜਿਆਂ ਨੂੰ ਬਰਾਬਰ ਕਰਕੇ ਆਪਾਂ ਸਟਾਰਟਿੰਗ ਤੇ ਠੋਕਾ ਲਾਵਾਂਗੇ ਤੇ ਹੁਣ ਕੱਟ ਦੇ ਵਿੱਚ ਇਸ ਤਰ੍ਹਾਂ ਦੇ ਪੋਟਲੀ ਬਟਨ ਰੱਖ ਕੇ ਸਿਲਾਈ ਲਾਉਂਦੇ ਜਾਵਾਂਗੇ। ਇਹ ਆਪਾਂ ਅੱਧਾ ਅੱਧਾ ਇੰਚ ਦੀ ਸਪੇਸ ਛੱਡ ਕੇ ਬਟਨ ਰੱਖਦੇ ਜਾਵਾਂਗੇ। ਇਸ ਤਰ੍ਹਾਂ ਆਪਾਂ ਕੱਟ ਨੂੰ ਛੱਡ ਕੇ ਨੀਚੇ ਸਾਰੇ ਪੋਟਲੀ ਬਟਨ ਲਗਾ ਲਏ ਨੇ। ਸਿੰਗਲ ਫੁੱਟ ਨਾਲ ਜਿਹੜੇ ਪੋਟਲੀ ਬਟਨ ਬਹੁਤ ਆਸਾਨੀ ਨਾਲ ਲੱਗਦੇ ਨੇ। ਹੁਣ ਬਾਹਰਲੇ ਸਾਈਡ ਤੇ ਵੀ ਆਪਾਂ ਲੈਸ ਲਗਾਵਾਂਗੇ। ਲੈਸ ਲਗਾਉਣ ਲੱਗਿਆ ਪਹਿਲਾਂ ਆਪਾਂ ਫੇਰ ਫੁੱਟ ਨੂੰ ਚੇਂਜ ਕਰਾਂਗੇ। ਲੈਸ ਆਪਾਂ ਇੱਕ ਇੰਚ ਦੀ ਸਪੇਸ ਤੇ ਲਗਾਵਾਂਗੇ। ਇਸ ਤਰ੍ਹਾਂ ਆਪਾਂ ਲੈਸ ਤੇ ਪੋਟਲੀ ਬਟਨ ਲਗਾ ਕੇ ਨੈਕ ਡਿਜ਼ਾਈਨਰ ਤਿਆਰ ਕਰ ਲਿਆ ਵਾ।